ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਅੱਜ ਦੀ ਵੀਡੀਓ ਵਿੱਚ ਅੱਜ ਤੁਹਾਡੇ ਨਾਲ ਅਸੀਂ ਲੈ ਕੇ ਆਏ ਹਾਂ ਜੀ, ਅਸੀਂ ਜਿੱਦਾਂ ਘਰ ਦੇ ਵਿੱਚ ਬਲੇਜ਼ਰ ਆ, ਬੱਚਿਆਂ ਦੇ ਬਲੇਜ਼ਰ ਆ, ਸਕੂਲ ਦੇ ਬਲੇਜ਼ਰ ਆ, ਬੱਚਿਆਂ ਦੇ ਯੂਨੀਫਾਰਮ ਦੇ ਬਲੇਜ਼ਰ ਹੋ ਜਾਂਦੇ ਆ ਆਉਣ ਜਾਣ ਵਾਸਤੇ, ਕਿਉਂਕਿ ਹੁਣ ਫੰਕਸ਼ਨ ਵਗੈਰਾ, ਕੋਈ ਨਾ ਕੋਈ ਪਾਰਟੀ ਵਗੈਰਾ ਤੁਰੀ ਰਹਿੰਦੀ ਹੈ ਤੇ ਬੱਚਿਆਂ ਨੂੰ ਜਿਹੜਾ ਵਾ ਉਹ ਹੁਣ ਗਰਮ ਕੱਪੜੇ ਤਾਂ ਪਾਉਣੇ ਪੈਂਦੇ ਆ। ਤੇ ਇਹ ਬਲੇਜ਼ਰ ਵਗੈਰਾ ਬੱਚੇ ਜਿਹੜਾ ਗੰਦੇ ਕਰ ਲੈਂਦੇ ਆ, ਕਿਤੇ ਨਾ ਕਿਤੇ ਦੇਖੋ ਦਾਗ ਲਗਾ ਲੈਂਦੇ। ਜਿੱਦਾਂ ਇਹ ਮੇਰੇ ਬੇਟੇ ਨੇ ਜਿਸ ਤਰ੍ਹਾਂ ਆਹ ਕਾਲਰ ਦੇ ਉੱਤੇ ਤੇ ਸਾਰੇ ਕਿਤੇ ਦਾਗ ਲਗਾਇਆ ਹੋਇਆ, ਤੇ ਅੱਜ ਮੈਨੂੰ ਵਾਸ਼ ਕਰਨ ਲੱਗੀ ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿ ਕਿਵੇਂ ਵਾਸ਼ ਕਰ ਸਕਦੇ ਆ। ਤੇ ਜਿਸ ਤਰ੍ਹਾਂ ਜੈਂਟਸ ਵੀ ਕੋਟ ਪੈਂਟ ਹੁੰਦੇ ਆ, ਇਹ ਵੀ ਜਿਹੜਾ ਸੀਜ਼ਨ ਦੇ ਵਿੱਚ ਇੱਕ ਦੋ ਵਾਰ ਤੇ ਇਹਨਾਂ ਨੂੰ ਵਾਸ਼ ਕਰਨਾ ਹੀ ਪੈਂਦਾ ਬਾਰ-ਬਾਰ, ਜਿਹੜੇ ਨਾ ਤੇ ਉਹ ਗੰਦੇ ਹੋ ਜਾਂਦੇ ਆ ਬਾਰ-ਬਾਰ ਪਾਉਣ ਦੇ ਨਾਲ। ਜਿਸ ਤਰ੍ਹਾਂ ਇਹ ਕਾਲਰ ਦੇ ਉੱਤੋਂ ਸਾਰੇ ਇਹ ਜਿਹੜੇ ਆ ਉਹ ਗੰਦਗੀ ਡਸਟ ਦੇ ਦਾਗ ਲੱਗ ਜਾਂਦੇ ਆ, ਇੱਥੇ ਕਫਾਂ ਦੇ ਕੋਲ ਇੱਥੇ ਵੀ ਦਾਗ ਲੱਗ ਜਾਂਦੇ ਆ। ਤੇ ਅੱਜ ਅਸੀਂ ਘਰੇ ਇਹਨਾਂ ਨੂੰ ਵਾਸ਼ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਜਿਹੜਾ ਮਹਿੰਗੇ ਮਹਿੰਗੇ ਡਰਾਈ ਕਲੀਨ ਤੋਂ ਕਿਵੇਂ ਬਚ ਸਕਦੇ ਆ। ਨਹੀਂ ਤਾਂ ਸਾਨੂੰ ਜਿਹੜਾ ਵਾ ਉਹ ਇੱਕ ਬੱਚਿਆਂ ਨੂੰ ਤਾਂ ਇੱਕ ਅਸੀਂ ਫੰਕਸ਼ਨ ਦੇ ਉੱਤੇ ਇਹ ਕੋਈ ਕੋਈ ਬਲੇਜ਼ਰ ਪਾਵਾਂਗੇ ਤਾਂ ਬਾਰ-ਬਾਰ ਉਹਨਾਂ ਨੂੰ ਡਰਾਈ ਕਲੀਨ ਤਾਂ ਕਰਾਉਣਾ ਹੀ ਪਵੇਗਾ, ਤੇ ਇੰਨੀ ਵਾਰੀ ਅਸੀਂ ਕਈ ਜਿਹੜੇ ਅਫੋਰਡ ਨਹੀਂ ਕਰ ਸਕਦੇ ਹੈਗੇ ਵੀ ਇੰਨਾ ਡਰਾਈ ਕਲੀਨ ਕਰਾਉਣ। ਤੇ ਘਰ ਦੇ ਵਿੱਚ ਹੀ ਅਸੀਂ ਜਿਹੜਾ ਮਾਤਰ ਪੰਦਰਾਂ ਵੀਹ ਰੁਪਏ ਦੇ ਵਿੱਚ ਜਿਹੜਾ ਅਸੀਂ ਆਸਾਨੀ ਨਾਲ ਡਰਾਈ ਕਲੀਨ ਕਰ ਸਕਦੇ ਹਾਂ। ਤੇ ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲੇ ਕਰਦੇ ਆ ਤੇ ਨਾਲ ਤੁਸੀਂ ਵੀ ਦੇਖੋ, ਤੇ ਫਜ਼ੂਲ ਦੀ ਜਿਹੜੀ ਹੈ ਡਰਾਈ ਕਲੀਨ ਦੇ ਖਰਚੇ ਆ ਉਹ ਤੋਂ ਤੁਸੀਂ ਬਚ ਸਕਦੇ ਹੋ।
ਹਾਂਜੀ, ਇੱਥੇ ਦੇਖੋ ਮੈਂ ਪਾਣੀ ਲੈ ਲਿਆ ਹੈ ਟੱਬ ਦੇ ਵਿੱਚ, ਤੇ ਪਾਣੀ ਆਪਣੇ ਅਕੋਰਡਿੰਗ ਲੈ ਲੈਣਾ, ਤੇ ਜਿੱਡਾ ਕੁ ਵੱਡਾ ਬਲੇਜ਼ਰ ਜਾਂ ਕੋਟ ਹੈ ਉਹਦੇ ਅਕੋਰਡਿੰਗ ਜਿੰਨੇ ਕੁ ਤੁਹਾਡੇ ਕੱਪੜੇ ਆ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਈਜੀ। ਈਜੀ ਅਸੀਂ ਇੱਕ ਢੱਕਣ ਇਹਦਾ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਜਿਹੜਾ ਮਿਕਸ ਕਰ ਲਾਂਗੇ। ਤੇ ਈਜੀ ਦੇ ਨਾਲ ਅਸੀਂ ਇੱਕ ਚੀਜ਼ ਹੋਰ ਪਾਵਾਂਗੇ, ਇਕੱਲੇ ਈਜੀ ਦੇ ਨਾਲ ਇਹਨੂੰ ਜਿਹੜਾ ਵਾਸ਼ ਨਹੀਂ ਕਰਾਂਗੇ। ਤੇ ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਜਿਹੜਾ ਵਾ ਉਹ ਵਧੀਆ ਵਾਸ਼ ਹੋਣਗੇ ਬਲੇਜ਼ਰ ਵੀ ਤੇ ਕੋਟ ਵੀ। ਇਹਦੇ ਨਾਲ ਅਸੀਂ ਪਾਵਾਂਗੇ ਸ਼ੈਂਪੂ, ਤੇ ਸ਼ੈਂਪੂ ਵੀ ਜਿੰਨਾ ਅਸੀਂ ਈਜ਼ੀ ਲਿਆ ਸੀ ਓਨੀ ਕੁਆਂਟਿਟੀ ਵਿੱਚ ਅਸੀਂ ਜਿਹੜਾ ਉਹ ਸ਼ੈਂਪੂ ਲੈ ਲਾਂਗੇ। ਤੇ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਅਸੀਂ ਨਾ ਮਿਕਸ ਕਰ ਲਾਂਗੇ, ਤੇ ਪਾਣੀ ਦੇ ਵਿੱਚ ਇਹ ਚੰਗੀ ਤਰ੍ਹਾਂ ਜਿਹੜਾ ਵਾ ਉਹ ਮਿਕਸ ਹੋ ਜਾਣਾ ਚਾਹੀਦਾ ਵਾ। ਤੇ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਬੇਕਿੰਗ ਸੋਡਾ, ਬੇਕਿੰਗ ਪਾਊਡਰ ਪਾਵਾਂਗੇ ਇਹਦੇ ਵਿੱਚ। ਤੇ ਬੇਕਿੰਗ ਪਾਊਡਰ ਜਿਹੜਾ ਵਾ ਇੱਕ ਚਮਚੇ ਦੇ ਲਗਭਗ ਅਸੀਂ ਇਹਦੇ ਵਿੱਚ ਐਡ ਕਰਾਂਗੇ। ਤੇ ਮੈਂ ਅਸੀਂ ਢੱਕਣ ਦੇ ਨਾਲ ਹੀ ਇੱਥੇ ਮੈਜਰਮੈਂਟ ਕਰ ਲਈ ਸੀਗੀ। ਤੇ ਫਿਰ ਇਹਨੂੰ ਚੰਗੀ ਤਰ੍ਹਾਂ ਜਿਹੜਾ ਨਾ ਇਹਨੂੰ ਝੱਗ ਕਰ ਲੈਣੀ ਆ, ਇੱਕ ਦੋ ਮਿੰਟ ਚੰਗੀ ਤਰ੍ਹਾਂ ਹਿਲਾਉਣਾ ਹੈ। ਤੇ ਫਿਰ ਅਸੀਂ ਆਹ ਦੇਖੋ ਜਿਹੜਾ ਬੱਚਿਆਂ ਦਾ ਬਲੇਜ਼ਰ, ਇਹਨਾਂ ਨੂੰ ਅਸੀਂ ਆਹ ਇੱਥੇ ਵੀ ਦੇਖੋ ਕਾਲਰ 'ਤੇ ਦਾਗ ਲਗਾਏ ਹੋਏ ਨੇ, ਤੇ ਆਹ ਮੋਢੇ ਦੇ ਉੱਤੇ ਵੀ ਗੰਦਾ ਹੋਇਆ ਹੈ, ਤੇ ਇੱਧਰ ਬਾਜੂ ਦੇ ਉੱਤੇ ਵੀ ਇਹਨਾਂ ਨੇ ਆਈਸਕ੍ਰੀਮ ਵਗੈਰਾ ਕੁਛ ਖਾਧਾ ਹੈ, ਉਹਦੇ ਦਾਗ ਲਗਾਏ। ਤੇ ਇਹਨੂੰ ਹੁਣ ਅਸੀਂ ਵਿੱਚ ਡਿਪ ਕਰ ਦਾਂਗੇ। ਤੇ ਇਹ ਆ ਵੀ ਇਹਨਾਂ ਨੂੰ ਡਿਪ ਕਰਕੇ ਰੱਖਣਾ ਨਹੀਂ ਹੈਗਾ, ਨਾਲ ਦੀ ਨਾਲ ਇਹਨੂੰ ਵਾਸ਼ ਕਰਨਾ ਹੈ। ਇਹ ਨਹੀਂ ਵੀ ਇਹਨਾਂ ਨੂੰ ਤਾਂ ਪੰਜ ਸੱਤ ਮਿੰਟ ਜਾਂ ਦਸ ਮਿੰਟ ਲਈ ਅਸੀਂ ਇਹਨੂੰ ਡਿਪ ਕਰਕੇ ਰੱਖ ਦਈਏ, ਫਿਰ ਇਹ ਨਾ ਕੱਪੜੇ ਵਾਸਤੇ ਹਾਰਮਫੁਲ ਹੁੰਦਾ ਹੈ। ਅਤੇ ਜਿੱਥੇ ਜਿੱਥੇ ਇਹਦਾ ਦਾਗ ਸੀਗਾ ਜਾਂ ਤੁਹਾਨੂੰ ਲੱਗਦਾ ਹੈ ਵੀ ਗੰਦਾ ਹੈ, ਕਾਲਰ ਤੋਂ ਮੇਨ ਹੁੰਦਾ ਹੈ, ਉਹ ਤੋਂ ਸ਼ੋਲਡਰ ਤੋਂ ਹੁੰਦਾ ਹੈ ਜਾਂ ਕਫਾਂ ਤੋਂ ਹੁੰਦਾ ਹੈ ਅੱਗੋਂ, ਅਤੇ ਉੱਥੋਂ ਅਸੀਂ ਇਹਨੂੰ ਰਗੜ ਰਗੜ ਕੇ ਸਾਫ਼ ਕਰਾਂਗੇ। ਅਤੇ ਫਿਰ ਜਦੋਂ ਦੇਖੋ ਇਹਨੂੰ ਨਿਚੋੜਨਾ ਜਿਹੜਾ ਵਾ ਨਾ, ਉਹ ਇੱਦਾਂ ਜ਼ੋਰ ਜ਼ੋਰ ਦੀ ਮਰੋੜ ਕੇ ਨਹੀਂ ਨਿਚੋੜਨਾ, ਹਲਕੇ ਹਲਕੇ ਹੱਥਾਂ ਦੇ ਨਾਲ ਨਿਚੋੜਨਾ ਹੈ। ਅਤੇ ਫਿਰ ਅਸੀਂ ਇਹਦੇ ਵਿੱਚ ਹੀ ਜਿਹੜਾ ਵਾ ਨਾ ਉਹ ਜਿਹੜਾ ਕੋਟ ਆ ਉਹਨੂੰ ਵੀ ਡਿਪ ਕਰ ਲਵਾਂਗੇ। ਅਤੇ ਕੋਟ ਜਿਹੜਾ ਨਾ ਉਹ ਕਾਲਰ ਤੋਂ ਕਾਫੀ ਗੰਦਾ ਹੋਇਆ ਸੀਗਾ, ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹਦੇ ਇਹਨੂੰ ਡਿਪ ਕਰਕੇ ਅਤੇ ਨਾਲ ਦੀ ਨਾਲ ਇਹਨੂੰ ਵੀ ਵਾਸ਼ ਕਰਦੇ ਜਾਵਾਂਗੇ। ਫਿਰ ਦੇਖਾਂਗੇ ਵੀ ਇਹ ਕਿੱਥੋਂ ਗੰਦਾ ਹੋਇਆ ਹੈ, ਅਤੇ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਮਸਲ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਜੇਬਾਂ ਦੇ ਉੱਪਰੋਂ, ਕਫਾਂ ਦੇ ਉੱਪਰੋਂ ਅਤੇ ਬਾਜੂ ਤੋਂ ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਲਾਂਗੇ। ਅਤੇ ਸਾਫ਼ ਕਰਨ ਤੋਂ ਬਾਅਦ ਅਸੀਂ ਇਹਨੂੰ ਵੀ ਜਿਹੜਾ ਨਾ ਹਲਕੇ ਹੱਥਾਂ ਦੇ ਨਾਲ ਜਿਹੜਾ ਨਿਚੋੜ ਕੇ ਅਤੇ ਬਾਹਰ ਕੱਢ ਲਾਂਗੇ। ਵੱਧ ਤੋਂ ਵੱਧ ਅਸੀਂ ਤਿੰਨ ਤੋਂ ਚਾਰ ਮਿੰਟ ਇਹਨਾਂ ਨੂੰ ਇੱਦਾਂ ਰਬ ਕਰਕੇ ਇਹਨੂੰ ਵਾਸ਼ ਕਰਨਾ ਹੈ, ਅਤੇ ਫਿਰ ਇਹਨੂੰ ਜ਼ਿਆਦਾ ਨਹੀਂ ਕਰਨਾ ਹੈਗਾ, ਬਸ ਬਿਲਕੁਲ ਜੈਂਟਲੀ ਵਾਸ਼ ਕਰਨਾ ਹੈ। ਅਤੇ ਦੇਖੋ ਫਿਰ ਇਹਦੇ ਬਾਅਦ ਵਿੱਚ ਕਿੰਨੀ ਇਹਦੇ ਵਿੱਚੋਂ ਗੰਦਗੀ ਇਹਨਾਂ ਚੋਂ ਨਿਕਲੀ। ਦੇਖੋ ਇਹ ਨਾ ਮਿੱਠਾ ਸੋਡਾ ਜਿਹੜਾ ਬੇਕਿੰਗ ਸੋਡਾ ਪਾਉਣ ਦੇ ਨਾਲ ਇਹ ਜਿੰਨੀ ਵੀ ਮੈਲ ਆ ਬਾਹਰ ਕੱਢ ਦਿੰਦਾ। ਅਤੇ ਹੁਣ ਅਸੀਂ ਤਿੰਨ ਚਾਰ ਪਾਣੀ ਸਾਫ਼ ਪਾਣੀ ਦੇ ਨਾਲ ਇਹਨਾਂ ਨੂੰ ਵਾਸ਼ ਕਰ ਲਿਆ ਹੈ, ਅਤੇ ਸਾਰੀ ਜਿਹੜੀ ਇਹਦੇ ਵਿੱਚੋਂ ਈਜ਼ੀ ਅਤੇ ਜੋ ਵੀ ਸ਼ੈਂਪੂ ਵਗੈਰਾ ਸੀ ਉਹ ਨਿਕਲ ਗਿਆ ਅਤੇ ਹੁਣ ਇਹ ਵਾਸ਼ ਹੋ ਗਏ ਆ। ਅਤੇ ਹੁਣ ਦੇਖੋ ਅਸੀਂ ਇੱਥੇ ਕੀ ਕਰਾਂਗੇ ਵੀ ਇੱਥੇ ਲਵਾਂਗੇ ਅਸੀਂ ਕੰਡੀਸ਼ਨਰ। ਕੰਡੀਸ਼ਨਰ ਜੋ ਅਸੀਂ ਆਮ ਵਾਲਾਂ ਦੇ ਵਿੱਚ ਯੂਜ਼ ਕਰਦੇ ਹਾਂ ਨਾ ਸ਼ੈਂਪੂ ਕਰਨ ਤੋਂ ਬਾਅਦ, ਅਤੇ ਵਾਲਾਂ ਨੂੰ ਸਾਡੇ ਨੂੰ ਸੋਫਟ ਕਰ ਦਿੰਦਾ ਅਤੇ ਸ਼ਾਈਨ ਦਿੰਦਾ। ਅਤੇ ਇਸੇ ਤਰੀਕੇ ਨਾਲ ਇਹਨੂੰ ਵੀ ਅਸੀਂ ਪਾਣੀ ਦੇ ਵਿੱਚ ਇੱਕ ਚਮਚ ਦੇ ਲਗਭਗ ਲੈਣਾ ਹੈ ਅਤੇ ਇਹਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਹਿਲਾ ਕੇ ਅਤੇ ਇਹਦੇ ਵਿੱਚ ਜਿਹੜਾ ਕੋਟ ਪੈਂਟ ਆ ਉਹਨੂੰ ਤਕਰੀਬਨ ਪੰਜ ਕੁ ਮਿੰਟ ਪੰਜ ਕੁ ਮਿੰਟ ਅਸੀਂ ਇਹਨਾਂ ਨੂੰ ਵਿੱਚ ਡਿਪ ਕਰਕੇ ਰੱਖਾਂਗੇ। ਅਤੇ ਇਹਦੇ ਨਾਲ ਜਿਹੜਾ ਕੱਪੜੇ ਦਾ, ਬਲੇਜ਼ਰ ਦਾ, ਕੋਟ ਪੈਂਟ ਦਾ ਜੋ ਵੀ ਥਰੈਡ ਹੈ ਨਾ ਉਹ ਸੋਫਟ ਹੋ ਜਾਏਗਾ ਅਤੇ ਨਾਲ ਹੀ ਇਹਦੇ ਵਿੱਚ ਨਾ ਸ਼ਾਈਨ ਆ ਜਾਏਗੀ। ਅਤੇ ਇੱਦਾਂ ਸ਼ਾਈਨ ਦੇ ਨਾਲ ਨਾ ਇਹਨਾਂ ਦੀ ਜਿਹੜੀ ਧੋਣ ਦੇ ਨਾਲ ਜਿਹੜੀ ਇਹਨਾਂ ਦੀ ਸ਼ਾਈਨ ਥੋੜ੍ਹੀ ਖਰਾਬ ਹੋਈ ਹੁੰਦੀ ਆ, ਅਤੇ ਉਹ ਇਹਦੇ ਨਾਲ ਫਿਰ ਵਾਪਸ ਆ ਜਾਏਗੀ ਅਤੇ ਕੱਪੜਾ ਥੋੜ੍ਹਾ ਨਾ ਸੋਫਟ ਹੋ ਜਾਏਗਾ ਅਤੇ ਵਧੀਆ ਚਮਕ ਇਹਨਾਂ ਦੀ ਬਰਕਰਾਰ ਰਹੇਗੀ। ਅਤੇ ਇਹਨਾਂ ਨੂੰ ਫਿਰ ਅਸੀਂ ਬਿਲਕੁਲ ਜੈਂਟਲੀ ਜਿਹੇ ਹੱਥਾਂ ਦੇ ਨਾਲ ਇਹਨਾਂ ਨੂੰ ਨਿਚੋੜ ਕੇ ਅਤੇ ਫਿਰ ਅਸੀਂ ਇਹਨਾਂ ਨੂੰ ਨਾ ਤਾਰ ਦੇ ਉੱਪਰ ਜਿਹੜਾ ਹੈਂਗਰ ਦੇ ਵਿੱਚ ਪਾ ਕੇ ਇਹਨਾਂ ਨੂੰ ਇਸੇ ਤਰ੍ਹਾਂ ਤਾਰ ਦੇ ਉੱਪਰ ਨਹੀਂ ਸੁਕਾਉਣਾ, ਅਤੇ ਨਾ ਹੀ ਬਿਲਕੁਲ ਧੁੱਪ ਦੇ ਵਿੱਚ ਅਤੇ ਨਾ ਹੀ ਜ਼ਿਆਦਾ ਜਿਹੜਾ ਵਾ ਉਹ ਛਾਂ ਦੇ ਵਿੱਚ ਸੁਕਾਉਣਾ ਹੈ ਅਤੇ ਇਹਨੂੰ ਹੈਂਗਰ ਦੇ ਉੱਪਰ ਪਾ ਕੇ ਅਸੀਂ ਟੰਗਣਾ ਹੈ ਅਤੇ ਇਸ ਤਰ੍ਹਾਂ ਜੋ ਕਿ ਇਹਨਾਂ ਦੀ ਜਿਹੜੀ ਸ਼ੇਪ ਆ ਉਹ ਬਰਕਰਾਰ ਰਹੇ। ਅਤੇ ਦੇਖੋ, ਬਿਲਕੁਲ ਐਂ ਵਧੀਆ ਹੋ ਗਏ ਸੀ ਅਤੇ ਇਹਨਾਂ ਦੀ ਚਮਕ ਵਧੀਆ ਆ ਗਈ ਸੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜੇ ਆਪਣੇ ਕੱਪੜੇ ਨੂੰ ਜਿਹੜਾ ਉਹ ਵਾਸ਼ ਕਰ ਸਕਦੇ ਹੋ ਅਤੇ ਈਜ਼ੀਲੀ ਜਿਹੜੇ ਤੁਸੀਂ ਆਪਣੇ ਪੈਸੇ ਆ ਨਾ ਉਹ ਬਚਾ ਸਕਦੇ ਹੋ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ।